ਜਲੰਧਰ ਵਿਖੇ ਹੋਈਆਂ ਜਿਮਨੀ ਚੋਣਾਂ ਦੀ ਅਪਾਰ ਜਿੱਤ ਤੋਂ ਬਾਅਦ ਪਠਾਨਕੋਟ ਵਿੱਚ ਪਹੁੰਚੇ ਸ਼ੈਰੀ ਕਲਸੀ ਦਾ ਸ਼ਹਿਰ ਵਾਸੀਆਂ ਵੱਲੋਂ ਕੀਤਾ ਗਿਆ ਸਵਾਗਤ। ਇਸ ਮੌਕੇ ਗੱਲਬਾਤ ਕਰਦੇ ਹੋਏ ਵਿਭੂਤੀ ਸ਼ਰਮਾ ਅਤੇ ਸ਼ੈਰੀ ਕਲਸੀ ਨੇ ਸਭ ਤੋਂ ਪਹਿਲਾਂ ਲੋਕਾਂ ਦਾ ਧੰਨਵਾਦ ਕੀਤਾ ਅਤੇ ਉਸ ਤੋਂ ਬਾਅਦ ਦੱਸਿਆ ਕਿ ਲੋਕਾਂ ਨੂੰ ਜੋ ਵੀ ਸਮੱਸਿਆਵਾਂ ਆ ਰਹੀਆਂ ਹਨ, ਉਹਨਾਂ ਦਾ ਬੜੇ ਹੀ ਤਰੀਕੇ ਨਾਲ ਸਮਾਧਾਨ ਕੀਤਾ ਜਾਵੇਗਾ ਅਤੇ ਕੋਈ ਵੀ ਅਫਸਰਸ਼ਾਹੀ ਕਾਨੂੰਨ ਨਹੀਂ ਚੱਲਣ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਪਿੰਡ ਪਿੰਡਾਂ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਵੇਗਾ। ਆਓ ਜਾਣਦੇ ਹਾਂ ਕੀ ਕਹਿਣਾ ਹੈ ਸ਼ੈਰੀ ਕਲਸੀ ਅਤੇ ਵਿਭੂਤ ਸ਼ਰਮਾ ਦਾ।
ਅ, ਦੇਖੋ ਜੀ, ਮੈਂ ਤੇ ਪਹਿਲਾਂ ਤੇ ਆਪਣੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨ ਆਇਆ ਜੀ, ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਹਾਰ ਜਿੱਤ ਬਣੀ ਆ, ਪਰ ਜੋ ਉਸ ਸਮੇਂ ਜਿਨ੍ਹਾਂ ਨੇ ਸਾਡੇ ਮਗਰ ਤੇਲ ਫੂਕਿਆ, ਮੈਂ ਕਹਿ ਸਕਦਾ ਜਿਨ੍ਹਾਂ ਨੇ ਮੀਟਿੰਗਾਂ ਕਰਾਈਆਂ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ, ਮੈਂ ਰਿਣੀ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਆਇਆ ਜੀ।
ਲੋਕਾਂ ਨੇ ਸਮੱਸਿਆਵਾਂ ਵੀ ਦੱਸੀਆਂ।
ਹਾਂ, ਦੇਖੋ ਜੀ, ਅ, ਸਮੱਸਿਆਵਾਂ ਤੇ ਹੈ ਨੇ ਲੋਕਾਂ ਦੀਆਂ ਸਮੱਸਿਆਵਾਂ। ਅੱਜ ਮੈਂ ਸੁਣ ਰਿਹਾ, ਅਫਸਰ ਸਾਹਿਬਾਨ ਵੀ ਨਾਲ ਹੀ ਨੇ, ਆਪਾਂ ਬੈਠ ਕੇ ਇਹਨਾਂ ਦਾ ਸੋਲੂਸ਼ਨ ਕਰਾਂਗੇ, ਜਿਹੜੀਆਂ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਨੇ, ਕਿਉਂਕਿ ਸਾਡੇ ਵਰਕਰਾਂ ਨੂੰ ਕਿਤੇ ਨਾ ਕਿਤੇ ਇਹ ਮਹਿਸੂਸ ਹੁੰਦਾ ਵੀ ਯਾਰ ਸਾਡੀ ਸੁਣਵਾਈ ਨਹੀਂ ਹੁੰਦੀ। ਠੀਕ ਹੈ, ਅਫਸਰ ਕਹਿੰਦੇ ਅਸੀਂ ਸਾਰੀ ਗੱਲ ਸੁਣਦੇ ਹਾਂ ਜੀ, ਕੰਮ ਵੀ ਕਰਦੇ। ਮੈਨੂੰ ਇਹ ਹੈ ਕਿਤੇ ਨਾ ਕਿਤੇ ਕੋਈ ਨਾ ਕੋਈ ਤੇ ਕਮੀ ਹੈਗੀ ਹੈ, ਇਸ ਕਰਕੇ ਮੈਂ ਆਪ ਆਇਆ, ਵੇਖਣ ਆਇਆ। ਬੈਠ ਕੇ ਆਪਾਂ ਕੰਮ ਕਰਾਂਗੇ ਔਰ ਉਹਦੀ ਰਿਪੋਰਟ ਜਿਹੜੀ ਹੈ ਫਿਰ ਆਪਾਂ ਪੰਦਰਾਂ ਵੀਹ ਦਿਨਾਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਮੀਟਿੰਗ ਕਰਿਆ ਕਰਾਂਗੇ। ਇਹ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਇਹ ਵੀ ਆਪੋ ਆਪਣੀਆਂ ਵਾਰਡਾਂ 'ਚ ਜਾ ਕੇ ਕੰਮ ਕਰਨ, ਤਾਂ ਜੋ ਕਿ ਲੋਕ ਇਹਨਾਂ ਨੂੰ ਕੰਮ ਦੱਸਣ ਤੇ ਇਹਨਾਂ ਦੇ ਕੰਮ ਹੋਣ।
ਸਰ, ਇੱਕ ਉਹ ਜਿਹੜਾ ਝਗੜਾ ਜਿਹੜਾ ਹੋਇਆ, ਉਹਦੇ ਬਾਰੇ ਥੋੜਾ ਜਿਹਾ, ਜਿਹੜਾ ਆਪਸ 'ਚ ਹੀ ਲੜ ਪਏ ਤੁਹਾਡੇ ਕਾਰਜਕਰਤਾ।
ਕਿਹੜਾ ਜੀ? ਕਦੋਂ? ਉਹ ਇਹ ਇਹ ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ ਵੀ ਰਸੋਈ ਹੁੰਦੀ ਆ, ਭਾਂਡੇ ਮਾੜੇ ਮੋਟੇ ਖੜਕਦੇ ਰਹਿੰਦੇ ਨੇ, ਕੋਈ ਐਸੀ ਗੱਲ ਨਹੀਂ ਹੈ, ਸਾਡਾ ਪਰਿਵਾਰ ਹੈ, ਐਸੀ ਕੋਈ ਗੱਲ ਨਹੀਂ ਹੈ ਇਹਦਾ।
ਸਰ, ਇਹ ਜਿਹੜਾ ਐਡਮਿਨਿਸਟ੍ਰੇਸ਼ਨ ਨਾਲ ਜਿਹੜੀ ਬੈਠਕ ਦਾ ਸਿਲਸਿਲਾ, ਇਹ ਲਗਾਤਾਰ ਜਾਰੀ ਰਹੇਗਾ?
ਬਿਲਕੁਲ ਜੀ, ਬਿਲਕੁਲ, ਇੱਕ ਸੌ ਇੱਕ ਪਰਸੈਂਟ। ਠੀਕ ਹੈ ਜੀ, thank you.
ਅ, ਸ਼ੈਰੀ ਕਲਸੀ ਜੀ ਆਪਣੇ ਸਾਰੇ ਵਰਕਰਾਂ ਦਾ ਧੰਨਵਾਦ ਕਰਨ ਆਏ ਆ, ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਪੂਰੀ ਮਿਹਨਤ ਕੀਤੀ ਹੈ। ਉਹ ਵਰਕਰਾਂ ਨੂੰ ਵੀ ਆਸ ਸੀਗੀ ਕਿ ਸ਼ੈਰੀ ਜੀ ਸਾਡੇ ਕੋਲ ਆਉਣਗੇ ਔਰ ਅ, ਸਾਡਾ ਜਿਹੜਾ ਉਹ ਧੰਨਵਾਦ ਕਰਨਗੇ। ਅੱਜ ਉਹ ਉਸ ਅ, ਸਿਲਸਿਲੇ 'ਚ ਆਏ ਨੇ ਤੇ ਅਸੀਂ ਅ, ਸ਼ੈਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਅੱਜ ਆਏ ਨੇ ਔਰ ਉਹਨਾਂ ਨੇ ਵਰਕਰਾਂ ਦੀ ਗੱਲ ਸੁਣੀ ਹੈ ਔਰ ਸਾਰੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਅੱਜ ਉਹਨਾਂ ਨੇ ਬੁਲਾਈ ਹੈ। ਜਿ- ਅ, ਹਰ ਵਾਰਡ ਦੇ ਵਿੱਚ ਜਾਂ ਪਿੰਡ 'ਚ ਜਿੱਥੇ ਵੀ ਕੋਈ ਪ੍ਰੋਬਲਮ ਹੈ, ਉਹ ਸ਼ੈਰੀ ਜੀ ਸੁਣਨਗੇ, ਆਪਣੇ ਨਾਲ ਅਫਸਰ ਸਾਰੇ ਬਿਠਾਉਣਗੇ, ਚਾਹੇ ਉਹ ਬਿਜਲੀ ਬੋਰਡ ਹੈ, ਸੀਵਰੇਜ ਬੋਰਡ ਹੈ, ਅ, ਕਾਰਪੋਰੇਸ਼ਨ ਹੈ, ਮੰਡੀ ਬੋਰਡ ਹੈ, ਸਾਰੀ ਜਿੰਨੀ ਹੈ ਉਹ ਅ, ਅਫ- ਅਫੀਸਰ ਸਾਹਿਬਾਨ ਜਿਹੜੇ ਨੇ ਉਹ ਆਏ ਨੇ, ਪੁਲਿਸ ਹੈ, ਉਹ ਜਿਹਦੀ ਜਿਹਦੀਆਂ ਵੀ ਸ਼ਿਕਾਇਤਾਂ ਨੇ ਉਹ ਅ, ਇੱਥੇ ਉਹਨਾਂ ਦਾ ਹੱਲ ਕਰਨਗੇ।
ਨਾਲ ਇਹਨੂੰ ਸਪੀਡ ਅਪ ਕਰਨਾ ਸੀ ਕੰਮ ਨੂੰ।
ਸਰ, ਸਰ, ਅ, ਦੇਖਣ ਚ ਆਇਆ ਕਿ ਅ, ਨਗਰ ਕੌਂਸਲ ਦੇ ਵਿੱਚ ਵੀ ਕਹਿੰਦੇ ਕਿ ਸਾਡੇ ਬੰਦੇ ਜਿਹੜੇ ਆ ਐਡਜਸਟ ਨਹੀਂ ਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਉਹ ਜਿ- ਜਿੱਥੇ ਜਿੱਥੇ ਉਹ ਤੇ ਮੈਰਿਟ ਦਾ ਹਿਸਾਬ ਹੈ ਨਾ ਜੀ, ਜਿੱਥੇ ਦੇਖਾਂਗੇ ਵੀ ਜੇ ਕੋਈ ਐਦਾਂ ਦੀ ਪ੍ਰੋਬਲਮ ਹੋਈ ਹੋਏਗੀ ਤਾਂ ਉਹ, ਅ, ਬੈਠੇ ਆ, ਸਾਡੇ ਸਰਕਾਰ ਸਾਡੀ ਹੈ, ਅਸੀਂ ਆਪੇ ਚੈੱਕ ਕਰਾਂਗੇ। ਜਿਹੜਾ ਵੀ ਹੈ, ਕ- ਕਲਸੀ ਸਾਹਿਬ ਨੇ ਕਿਹਾ ਕਿ ਅਗਰ ਕੋਈ ਗਲਤੀ ਹੋਈ ਹੈ ਤਾਂ ਵਿਜੀਲੈਂਸ ਨੂੰ ਕੇਸ ਦੇ ਦੇਵਾਂਗੇ। ਅਗਰ ਜੇ ਜੇ ਕਿਸੇ ਨੇ ਕੋਈ ਹੇਰਾਫੇਰੀ ਕੀਤੀ ਹੈ ਤਾਂ ਉਹਦਾ ਫਿਰ ਜ਼ਿੰਮੇਵਾਰ ਉਹੀ ਹੋਏਗਾ, ਉਹੀ ਅਫਸਰ ਹੋਏਗਾ।